ਨਾ, ਜਿਹਨੂੰ ਜਿਵੇਂ ਮੰਨ ਲਓ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਜਿਹੜਾ ਅਸਪੇ ਲੈਲੀ ਘੋੜਾ ਸੀ। ਅੱਛਾ। ਉਹ ਬਹੁਤ ਸਾਰੇ
ਜਿਹਨੂੰ ਆਪਾਂ ਅਸ਼ਵ ਲੈਲਾ ਕਹਿ ਦਿੰਦੇ ਆ ਸਾਰੇ ਭਰਾ, ਵੀ ਅਸ਼ਵ ਲੈਲਾ ਨਾਂ ਦੀ ਘੋੜੀ ਸੀ।
ਲੈਲਾ ਕਹਿੰਦੇ ਆ। ਹਾਂਜੀ, ਹਾਂਜੀ।
ਅੱਛਾ, ਉਹ ਘੋੜਾ ਸੀਗਾ?
ਉਹ ਘੋੜਾ ਸੀ। ਅੱਛਾ। ਉਹ ਦਰਅਸਲ ਦੇ ਵਿੱਚ ਕਹਾਣੀ ਕੀ ਬਣੀ ਵੀ ਜਿਵੇਂ ਭਾਈ ਕਾਹਨ ਸਿੰਘ ਨਾਭਾ ਤੇ ਉਹ ਤੋਂ ਬਾਅਦ ਚ ਆਪਣੇ ਇੱਕ ਇਤਿਹਾਸਕਾਰ ਇੱਕ ਜਰਮਨ ਦਾ, ਆਸਟਰੀਆ ਦਾ ਆਇਆ ਸੀਗਾ, ਜਰਮਨ ਤੋਂ ਸਾਡੇ ਤੋਂ, ਉਹਦਾ ਨਾਮ ਸੀ ਬੈਰਨ ਹਿਊਗਲ। ਉਹ ਕਹਿੰਦਾ ਮੈਂ ਘੋੜੇ ਤੇ ਬੈਠ ਕੇ ਦੇਖਿਆ, ਉਹ ਮਤਲਬ ਉਹਨੇ ਘੋੜਾ ਸ਼ਬਦ ਯੂਜ਼ ਕੀਤਾ, ਮੇਅਰ ਨਹੀਂ ਯੂਜ਼ ਕੀਤਾ, ਹਾਰਸ ਯੂਜ਼ ਕੀਤਾ। ਉਹ ਕਹਿੰਦਾ ਵੀ ਉਹ 16 ਤੋਂ 17 ਹੱਥ ਉੱਚਾ ਘੋੜਾ ਸੀ, ਮਤਲਬ 68 ਇੰਚ ਦੇ ਨੇੜੇ ਤੇੜੇ ਉਹ ਘੋੜਾ ਸੀ।
ਜਿਹੜੀ ਤੁਸੀਂ ਮੈਨੂੰ ਫੋਨ ਦੇ ਵਿੱਚ ਜਿਹੜੀ ਤਸਵੀਰ ਵਿਖਾ ਰਹੇ ਹੋ, ਇਹ ਐਗਜ਼ੈਕਟਲੀ ਜਿਹੜੀ ਅਸਲੀ ਤਸਵੀਰ ਹੈ ਜੀ ਉਸ ਟਾਈਮ ਪੇਂਟਿੰਗ ਅਸਲੀ ਹੈ ਇਹ ਉਸ ਟਾਈਮ ਦੀ।
ਅਸਲੀ ਤਸਵੀਰ ਆ। ਉਹਦੇ ਥੱਲੇ ਆਪਾਂ ਰੈਫਰੈਂਸ ਵੀ ਦੇ ਦੇਵਾਂਗੇ। ਉਹਦੇ ਥੱਲੇ ਲਿਖਿਆ ਹੋਇਆ ਵੀ ਅਸਪੇ ਲੈਲੀ ਤੇ ਮਹਾਰਾਜਾ ਰਣਜੀਤ ਸਿੰਘ।
ਉਹ ਫਾਰਸੀ 'ਚ ਲਿਖਿਆ ਜੀ?
ਹਾਂਜੀ, ਹਾਂਜੀ, ਉਹ ਫਾਰਸੀ ਦੇ ਵਿੱਚ ਲਿਖਿਆ। ਮੈਂ ਉਹ ਸ਼ਬਦ, ਕਿਉਂ ਮੈਨੂੰ ਤਾਂ ਇੰਨੀ ਬਹੁਤ ਚੰਗੀ ਫਾਰਸੀ ਨਹੀਂ ਆਉਂਦੀ, ਥੋੜ੍ਹੀ ਬਹੁਤੀ ਸਮਝ ਲੈਂਦੇ ਆ, ਪਰ ਮੈਂ ਉਹ ਫਿਰ ਇੱਕ ਮੇਰੇ ਵਨ ਆਫ my friends, ਮੈਂ ਪਤਾ ਕਰਵਾਇਆ ਸੀਗਾ, ਉਹ ਜਰਨਲਿਸਟ ਨੇ, ਉਹਨਾਂ ਨੇ ਫਿਰ ਦੱਸਿਆ ਵੀ ਅਸਪੇ ਲੈਲੀ ਤੇ ਉਹਦੇ ਫੋਟੋ ਦੇ ਵਿੱਚ ਤੁਹਾਨੂੰ ਦਿਖੇ ਜਾਂਦਾ ਵੀ ਉਹ ਘੋੜਾ ਸੀ।
ਘੋੜਾ ਸੀ।
ਸੋ ਇਹ ਆਪਣੇ ਲੋਕਾਂ ਨੂੰ ਇਹ ਵੀ ਚੀਜ਼ ਅੱਜ ਤੱਕ ਅਸੀਂ ਡਿਕਲੇਅਰ ਨਹੀਂ ਕਰ ਪਾਏ ਵੀ ਸਾਡੇ ਮਹਾਰਾਜ ਸਾਹਿਬ ਨੇ ਐਡੀ ਜੰਗ ਲੜੀ ਜਾਂ ਉਹਨਾਂ ਦਾ ਇਸ਼ਕ ਜਿਹੜਾ ਇੰਨਾ ਜ਼ਿਆਦਾ ਸੀਗਾ ਘੋੜਿਆਂ ਲਈ ਵੀ ਉਹਨੂੰ ਅਸੀਂ ਜਮਾਂ ਹੀ ਮਿੱਟੀ 'ਚ ਮਰੋਲ ਕੇ ਕਹਿੰਦੇ ਜੀ ਉਹ ਜੀ ਘੋੜੀ ਖਾਤਰ ਜੰਗ ਲੜ ਲਈ, ਪਰ ਉਹ ਘੋੜਾ ਹੀ ਇੰਨਾ ਸੋਹਣਾ ਸੀ ਜਿਹਦੇ ਗਲ ਦੇ ਵਿੱਚ ਮਹਾਰਾਜ ਸਾਹਿਬ ਆਪਣਾ ਕੋਹੀਨੂਰ ਹੀਰਾ ਵੀ ਟੰਗ ਦਿੰਦੇ ਸੀ।
ਵਾਹ ਜੀ।
ਇਤਿਹਾਸ ਦੇ ਵਿੱਚ
ਇੰਨਾ ਪਿਆਰ ਸੀਗਾ ਉਹਨਾਂ ਨੂੰ ਘੋੜੇ ਦੇ ਨਾਲ ਜੀ।